ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦੋ ਦਿਨ ਪਹਿਲਾਂ ਕਿਹਾ ਵੀ ਤੁਹਾਨੂੰ ਵਿਆਹ ਦਿਖਾਉਂਗੇ, ਅੱਜ ਤੁਹਾਨੂੰ ਵਿਆਹ ਦਿਖਾਵਾਂਗੇ। ਨਿੰਮਾ ਵੀ ਆਪਣੀ ਟੌਰ ਕੱਢ ਕੇ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂ।
ਕੱਪੜੇ ਘੱਟ ਪਾ ਲੈ ਨਿੰਮੇ ਯਾਰ,
ਬਾਈ ਠੰਡ ਬਹੁਤ ਹੈ।
ਗਲਾਵਾਂ
ਹੂੰ ਬਾਈ ਠੰਡ ਬਹੁਤ ਹੈ ਇਹ।
ਦੋ ਤਿੰਨ ਚਾਰ ਬੋਲੋ ਯਾਰ, ਨਿੰਮੇ ਤੇਰੀ ਟੌਰ ਜੀ ਕੱਢਣੀ ਪੈਣੀ ਐ।
ਉਹ ਕੋਈ ਨਹੀਂ, ਟੌਰ ਨੂੰ ਬਾਈ ਦੇ ਦੇ।
ਪੱਗ ਪੱਗ ਦਾ ਵੀ ਆ ਤਾਂ ਆਇਆ। ਹੁਣ ਮੈਨੂੰ ਦੁਬਾਰੇ ਹੱਲ ਨਿੰਮੇ ਫਿਰ ਥੋੜ੍ਹਾ ਟਾਈਮ ਲਾਉਣਾ ਪੈਣਾ, ਹੁਣ ਇਹਦੀ ਦੁਬਾਰੇ ਟੌਰ ਕੱਢਣੀ ਪੈਣੀ ਹੈ।
ਨਹੀਂ ਠੀਕ ਹੈ ਬਾਈ, ਪੱਗ ਤਾਂ ਹਾਂ ਕੋਈ ਚੱਕਰ ਨਹੀਂ।
ਹਾਂ ਠੀਕ ਹੈ। ਹਾਂ ਮੈਂ ਕੈ
ਪਾਉਣੇ ਪੈਂਦੇ ਆ, ਠੰਡ ਲੱਗਦੀ ਉਹ ਬਹੁਤ ਹੈ।
ਮੈਂ ਕੈਮਰੇ ਵਾਲਾ ਦਿਖਾਉਂਦਾ।
ਹੂੰ।
ਕੋਟ ਤਾਂ ਆ ਗਿਆ ਨਾ ਫਿੱਟ ਪੂਰਾ ਨਾ, ਉਹ ਪਏ ਤੇ ਤਿੰਨ ਚਾਰ।
ਹਾਂ।
ਮੈਂ ਕਿਹਾ ਚੱਲ ਹਲੇ ਇੱਕ ਵਿਆਹ ਹੋਰ ਆ ਉੱਥੇ, ਪਰ ਪੂਰੀ ਟੌਰ ਕੱਢਣੀ ਆ।
ਉੱਤੇ ਤਾਂ ਬਾਈ ਪਾ ਮੇਰੇ ਪਏ ਆ ਕੱਪੜੇ ਉਹ।
ਪਏ ਆ ਅਲੱਗ ਰੱਖੇ ਹੋਏ ਆ,
ਹਾਂ ਹਾਂ, ਉਹ ਪਾ ਕੇ ਜਾਣੇ ਆ।
ਉਹ ਪਾ ਕੇ ਜਾਣੇ ਆ।
ਹਾਂ।
ਚੱਲ ਠੀਕ ਆ ਫਿਰ। ਗੱਡੀ ਦੀ ਚਾਬੀ ਅੰਦਰ ਪਈ ਆ, ਚੱਕਾਂ। ਅੱਜ ਇੱਕ ਲਾਈਟ ਬਹੁਤ ਭੱਜੀ, ਬਹੁਤ ਭੱਜੀ, ਤੇ ਉਹਦੇ ਕਰਕੇ ਮੈਨੂੰ ਲੱਗਾ ਵੀ ਅੱਜ ਪ੍ਰੈਸ ਨਹੀਂ ਹੋਣੇ ਕੱਪੜੇ, ਪਰ ਆਪੇ ਕਰੇ ਘਰ ਦੇ।
ਹੂੰ ਬਹੁਤ ਬਾਈ। ਹੂੰ। ਅੱਛਾ। ਮੈਂ ਤਾਂ ਇੱਕ ਦਿਨ ਪੰਜ ਰੁਪਏ ਦੇ ਕੇ ਭਾਈ ਆਉਂਦਾ ਨਾ, ਪੰਜ ਰੁਪਏ ਦੇ ਕੇ ਕਰਾ ਲਏ ਤੇ।
ਆ ਬਾਈ ਰੋਟੀ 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 ਬਣਵਾ ਲਿਆ ਕਰੋ।
ਪੰਜ ਰੁਪਏ ਹੈ। ਉਹ ਨਹੀਂ ਭਾਈ, ਉਹ ਵਧੀਆ ਉਹਦਾ ਵੀ ਉਹੀ ਗੱਲ।
ਹਾਂ ਦਸ ਰੁਪਏ ਦੇ ਦਿਓ, ਉਹਨਾਂ ਰੋਟੀ ਬਣਾ ਕੇ ਜਾਈ।
ਲੈ।
ਪ੍ਰੈਸ ਹੀ ਨਹੀਂ ਕਰ ਸਕਦੇ ਆਪਦੇ ਲਈ, ਸ਼ਹਿਰੀ ਬੰਦੇ ਹੋ ਗਏ।
ਹੈਂ।
ਉਹਨੂੰ ਦੇ ਕੇ ਕਿਹਾ ਵੀ ਹੈਂ ਉਹ ਕੋਲੇ ਵਾਲੀ ਆਉਂਦਾ, ਪਰ ਉਹ ਇੰਨੀ ਵਧੀਆ ਨਹੀਂ ਕਰਦਾ, ਮੈਂ ਦੇਖਿਆ ਉਹ ਉਹ ਜਲੂਸ ਜਿਹੇ ਕੱਢਦੇ ਨੇ, ਬਲ ਜੇ ਨਿਕਲਦੇ ਨੇ ਉਹਦੇ ਕੋਲ।
ਉਹ ਕੋਲੇ ਵਾਲੀ ਵਧੀਆ ਰਹਿੰਦੀ ਆ। ਕੋਲੇ ਵਾਲੀ ਆ ਉਹ। ਹਾਂ। ਬਾ ਘਰ ਦੇ ਕਹਿੰਦੇ ਕਢਾ ਕਰਾ ਲਾ, ਮੈਂ ਚੱਲ ਭਾਈ।
ਰੋਪੜ ਜਿਹੜਾ ਕਰਦਾ ਉਹ ਬੜੀ ਘੈਂਟ ਕਰਦਾ, ਬਾਕੀ ਜਿਹੜਾ ਸਾਡੇ ਪਿੰਡਾਂ 'ਚ ਆਉਂਦਾ ਉਹ ਪੈਸੇ ਦੇ ਕੇ, ਅਤੇ ਉਹ ਭਾਈ ਇੰਨਾ ਬਲ ਜੇ ਨਹੀਂ ਨਿਕਲਦੇ ਉਹਦੇ ਕੋਲ ਤੇ।
ਹੂੰ।
ਚੱਲੀਏ ਫਿਰ ਹੁਣ, ਫਿਰ ਦੇਖੀਏ, ਫਿਰ ਖਾਈਏ ਵਿਆਹ ਜਾ ਕੇ ਨਾ, ਵਿਆਹ ਦੇਖੀਏ ਖਾਵਾਂਗੇ ਵੀ।
ਚਲੋ ਫਿਰ। ਹਾਂ ਹਾਂ।
ਦੇਖੋ ਇਹ ਬੰਦੇ ਨੇ ਵੀ ਆਪਣੇ ਹਰੇਕ ਨੇ ਵਿਆਹ ਦਾ ਜ਼ੋਰ ਲਾਇਆ ਹੁੰਦਾ। ਸਾਰੇ ਬੰਦੇ ਹੁਣ ਉੱਥੇ ਆਏ, ਹੁਣ ਮਿਲਦੇ ਜਾ ਕੇ ਉਹਨਾਂ ਨੂੰ। ਚੱਲੇ ਵੀ ਨਹੀਂ ਮੈਂ ਫਿਰ,
ਚਲੋ ਬਾਈ, ਬੰਬ ਬੰਬ ਕੱਢੇ ਹੀ ਨਹੀਂ ਆਪਾਂ ਨੇ ਵਿੱਚ ਤੇ।
ਚਲੋ ਕੋਈ ਨਹੀਂ, ਕੱਢ ਦਾਂਗੇ ਬੰਬ, ਚਲਾ ਦਾਂਗੇ ਉੱਥੇ ਜਾ ਕੇ, ਦੇਖੀ ਜਾਊਗੀ ਕਿਆ ਤੁਹਾਨੂੰ ਬੰਬ ਚਲਾਉਂਦੇ ਵਿਆਹ ਦੇ ਵਿੱਚ।
ਆਹੋ। ਹਾਂ।
ਇਹ ਨਾ ਨਵੇਂ ਬੰਦੇ ਆਏ ਜਿਹੜੇ ਬੰਬੇ ਚਲਾਉਣ ਲੱਗ ਗਏ ਆ ਕੇ,
ਪਟਾਕੇ ਅਸੀਂ ਤਾਂ ਬੰਬ ਨਹੀਂ, ਪਟਾਕੇ ਚਲਾਉਣੇ ਭਾਈ।
ਪਟਾਕੇ ਚਲਾਉਣੇ ਬੰਬ। ਹਾਂ ਮਹਿਕ ਦੀ ਸੈਟਿੰਗ ਕਰੀ, ਹੁਣ ਮੈਨੂੰ ਕਰਨੀ ਪੈਣੀ ਸੈਟਿੰਗ।
ਹੂੰ।
ਉੱਥੇ ਗੱਡੀਆਂ 'ਚ ਬਹੁਤ ਆਈ ਹੋਈ ਉੱਧਰ ਨੂੰ ਯਾਰ। ਨਿੰਮੇ ਚਾਬੀ ਵੀ ਦੇ, ਚਾਬੀ ਆ ਚਾਬੀ ਵੀ ਦੇਣੀ ਪੈਣੀ ਐ।
ਹਾਂਜੀ।
ਆ ਜਾਣਾ ਬੰਦਾ ਕਿੱਥੇ ਆ ਗਿਆ? ਉਹ ਆ ਗਿਆ ਪਿੱਛੇ ਤੁਰਿਆ ਆ ਰਿਹਾ। ਇਸ ਬੰਦੇ ਨੂੰ ਫੜਾਉਣੀ ਅਸੀਂ। ਇੱਧਰ ਨੂੰ ਇੱਧਰ ਨੂੰ ਆ ਗਿਆ, ਇੱਧਰ ਨੂੰ ਫੜਾ ਦੇ। ਜਾ ਫਿਰ ਉੱਧਰ ਨੂੰ ਜਾ, ਉੱਧਰ ਨੂੰ।
ਇੱਧਰ ਨੂੰ ਆ ਭਾਈ, ਇੱਧਰ ਨੂੰ।
ਉਹ ਤੇ ਮੁੰਡਾ ਭੇਜਤਾ, ਚਾਬੀ ਲੈ ਗਏ।
ਇੱਧਰ ਨੂੰ ਆ।
ਕਿਹੜਾ
ਉਹ ਕੋਲ ਚਾਬੀ ਲੈ ਗਏ ਉਹਦਾ।
ਤੇ ਪੈਸੇ?
ਪੈਸੇ ਵੀ ਦੇਣੇ ਆ ਉਹਨਾਂ ਨੂੰ।
ਹਾਂ ਤੂੰ ਜਾਣਾ ਹੁਣ ਕਿੱਥੇ ਚੱਲਿਆ ਹੁਣ ਤੂੰ?
ਅੱਜ ਤਾਂ ਮੈਚ ਦੇਖਣ ਚੱਲੇ ਲੱਭੀ ਆ।
ਲੈ ਲੈ ਇਹਨੇ ਮੈਂ ਮਸੀਂ ਮੰਨਿਆ, ਕਹਿੰਦਾ ਮੈਂ ਵੀ ਜਾਣਾ, ਕਹਿੰਦਾ ਮੈਂ ਬੰਦਾ ਕਰਿਆ, ਹੋਰ ਬੰਦਾ ਭੇਜਤਾ ਮੈਂ ਉੱਥੇ ਉੱਥੇ।
ਬੰਦਾ ਬੰਦਾ ਮਸਾਂ ਮੰਨਿਆ ਭਾਈ। ਹੂੰ।
ਚੱਲ ਚੱਲੀ ਯਾਰ, ਪਹਿਲਾਂ ਹੁਣ ਦੇਖੀਏ, ਇੱਕ ਇੱਕ ਵੱਜ ਗਿਆ, ਜਾ ਕੇ ਦੇਖੀਏ ਵਿਆਹ।
ਚੱਲ ਬਾਈ, ਹੋਰ ਲੇਟ ਹੋ ਜਾਣਾ ਆਪਾਂ ਨਾ ਫਿਰ। ਹੂੰ।
ਲੈ ਭਾਈ ਪੁੱਜ ਗਏ ਸੀ ਜੇ ਐਸ ਰਿਸੋਰਟ ਨੰਬਰ ਇੱਕ ਚ ਹੈ।
ਜੇ ਐਸ।
ਇੱਕ ਵਾਰ ਮੈਂ ਦੁਬਾਰੇ ਨਵੇਂ ਕਾਰਡ ਵੀ ਪੜ੍ਹਨਾ।
ਹੂੰ। ਹੂੰ।
ਕਾਰਡ ਮੈਨੂੰ ਅੱਜ ਤੋਂ ਸੱਤ ਮਹੀਨੇ ਪਹਿਲਾਂ ਆਇਆ ਤਾ। ਕੱਲ ਮੇਰੀ ਫੇਰ ਫੋਨ ਪਰ ਗੱਲ ਇਹ, ਕਹਿੰਦਾ ਬਾਈ ਆਉਣਾ ਜ਼ਰੂਰ, ਮੈਂ ਕੋਈ ਨਹੀਂ ਆਵਾਂਗੇ।
ਲੈ। ਅੱਛਾ।
ਨਵੇਂ ਮੈਂ ਕਾਰਡ ਪੜ੍ਹ ਲਵਾਂ, WhatsApp ਪਰ WhatsApp ਪਰ ਆਇਆ ਹੋਇਆ, australia ਤੋਂ ਆਏ ਹੋਏ ਆ, ਤੇ ਦੇਖ ਲਵਾਂ ਇੱਕ ਵਾਰੀ।
ਆਹੋ ਬਾਈ, ਪੜ੍ਹ ਲੈ ਕਿਤੇ ਹੋਰ। ਅੱਛਾ। ਬਾਈ।
ਹਾਂ ਠੀਕ ਹੈ, ਰਿਸੋਰਟ ਨੰਬਰ ਇੱਕ, ਇਹਨਾਂ ਦਾ ਰਿਸੋਰਟ ਦੋ ਆ, ਇੱਕ ਦੂਜੇ ਪਾਸੇ, ਇੱਕ ਇੱਧਰਲੇ ਪਾਸੇ, ਜਿਹੜਾ ਬੂਰੇ ਵਾਲਾ ਇਹ ਵੱਡਾ ਥੋੜ੍ਹਾ ਜਿਹਾ, ਤੇ ਦੂਜਾ ਇੱਕੀ ਤਰੀਕ ਅੱਜ ਨਾ, ਸਾਰਾ ਕੁਝ ਸਹੀ ਹੈ।
ਹੂੰ। ਹਾਂ।
ਚੱਲੀਏ ਫਿਰ।
ਚਲੋ ਬਾਈ।
ਆਪਣੀ ਗੱਡੀ ਬਾਹਰੇ ਖੜਾਤੀ, ਬਹੁਤ ਜ਼ਿਆਦਾ ਗੱਡੀਆਂ ਆਈਆਂ ਹੋਈਆਂ। ਲੈ ਬਰਾਤ ਆਈ ਉਹ ਹਲੇ ਡੇਢ ਵਜੇ ਚੱਲਿਆ। ਲੈ ਬਾਈ ਸਾਨੂੰ ਵੀ ਦੇ ਦੀ ਥੋੜ੍ਹੇ ਜਿਹੇ ਬਦਾਮ ਜੇ। ਚੱਕ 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 ਨਵੇਂ ਥੋੜੀ ਮਿਲੇ ਆਪਣੇ ਮੋਗੇ ਤੋਂ ਟੀਮ ਲੈ ਕੇ ਆਏ ਹੋਏ ਆ। ਮਿਲਦੇ ਬਾਅਦ ਵਿੱਚ, ਥੋੜਾ ਨੰਬਰ ਨੰਬਰ ਲੈਂਦੇ ਸਾਰੇ, ਕਿਸੇ ਨੂੰ ਹੋਰ ਨੇ ਲੋੜ ਪਾਵਾਂਗੇ। ਹਾਂ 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 ਹਾਂ।
ਮੈਂ ਕਿਹਾ ਨਿੰਮੇ ਭਾਈ ਨੂੰ ਮਿਲ ਗਏ ਯਾਰ, ਵੀਰਾ ਵੀਡੀਓ ਤਾਂ ਦਿਖਾਉਂਦਾ ਰਹਿੰਦਾ, ਅੱਜ ਦਰਸ਼ਨ ਕਰਾ ਦੇ ਨਿੰਮੇ ਦੇ ਵੀ ਸਾਡੇ ਯਾਰ ਦੇ।
ਹੂੰ ਠੀਕ ਹੈ ਠੀਕ ਹੈ ਠੀਕ।
ਹੋਰ ਬਾਈ ਜੀ ਠੀਕ ਹੋ? ਚੜ੍ਹਦੀ ਕਲਾ ਕਿਵੇਂ ਸਿਹਤਾਂ?
ਬਹੁਤ ਸੋਹਣਾ ਬਾਈ, ਬਹੁਤ ਸੋਹਣਾ, ਬੜਾ ਤੁਹਾਡਾ ਗਰੁੱਪ ਲੱਗਿਆ।
ਨਹੀਂ ਨਹੀਂ ਨਹੀਂ, thank you thank you Bhai, thank ਆ ਪੂਰਾ ਪੂਰਾ ਤੁਹਾਨੂੰ ਸੁਣਾਵਾਂਗੇ ਅੱਜ ਪੁਰਾਣੀਆਂ ਦੋ ਚਾਰ ਸਿਸਟਮ ਇਹੋ ਜਿਹੇ ਤੁਹਾਡੇ ਮੇਜ਼ ਤੇ।
ਮੈਂ ਐਨ ਧੂੜ ਪੜਤੀ ਤੁਸੀਂ। ਹੂੰ ਹਾਂ ਦਿਖਾਉਣਾ ਜ਼ੋਰ ਵਾਲੇ ਤਾਂ। ਹਾਂ ਹਾਂ ਠੀਕ ਹੈ ਠੀਕ ਹੈ ਠੀਕ, ਹਾਂ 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 ਠੀਕ ਹੈ ਵੀਰੇ। ਲਾ ਵੀ ਹੁਣ ਇੱਥੇ ਮਿਲਣੀਆਂ ਹੋਣਗੀਆਂ ਵੀਰੇ ਇਹਨਾਂ ਦੀਆਂ। ਮੈਂ ਤੇਰੀ ਜ਼ਿਆਦਾ ਪੁੱਛੋ ਬਾਈ। ਹੈਂ ਆਉਂਦੀ ਸਾਰੇ ਕਿਹਾ, ਕਹਿੰਦਾ ਨਿੰਮੇ ਨੂੰ ਜ਼ਰੂਰ ਲੈ ਕੇ ਆਏ ਹੋਣਾ, ਕਹਿੰਦਾ ਅਸੀਂ ਫੋਨ ਹੀ ਕਰਦੇ ਨਿੰਮੇ ਨੂੰ ਲੈ ਕੇ ਆਉਣਾ, ਮੈਨੂੰ ਪਤਾ ਜੇ ਮੈਂ ਤਾਂ ਹੀ ਲੈ ਕੇ ਆਇਆ ਤੈਨੂੰ।
ਬਾਈ ਪੁੱਛਦਾ ਇੱਕ ਨਹੀਂ ਲੈ। ਅੱਛਾ। ਨਾ ਨਾ, ਠੀਕ ਆ ਬਾਈ।
ਹੂੰ ਹਾਂਜੀ, ਨਹੀਂ ਕੋਈ ਨਹੀਂ, ਕੋਈ ਨਹੀਂ ਸ਼ਕਲਾਂ, ਕੋਈ ਟੈਨਸ਼ਨ ਲਓ ਤੁਸੀਂ, ਕੋਈ ਚੱਕਰ ਨਹੀਂ। ਲਾਈਵ ਚੱਲ ਰਿਹਾ ਪ੍ਰੋਗਰਾਮ, YouTube ਤੇ ਲਾਈਵ ਚੱਲਦਾ ਹੋਣਾ ਮੇਰੇ ਖਿਆਲ।
ਚੜੀ ਜਵਾਨੀ, ਚੜੀ ਜਵਾਨੀ ਬਣੀਆਂ ਜੋ। ਕਹਿੰਦਾ ਕਹਿੰਦਾ JaanMahal ਵਰਗੇ ਯਾਰ ਸੁਣੀ ਦੇ, ਯਾਰ ਸੁਣੀ ਦੇ ਵੱਡੇ, ਉਹ ਵਾਧਾ ਘਾਟਾ ਨਹੀਂ ਉਹ ਵੇਖਦੇ। ਕਹਿੰਦਾ ਨਿੰਮੇ ਵਰਗੇ ਯਾਰ ਸੁਣੀ ਦੇ, ਯਾਰ ਸੁਣੀ ਦੇ ਵੱਡੇ, ਉਹ ਵਾਧਾ ਘਾਟਾ ਨਹੀਂ ਉਹ ਵੇਖਦੇ, ਖੁੱਲੇ ਰੱਖਦੇ ਜੇਰੇ ਵਿਸੜ ਮੋਗੇ ਦੇ, ਚਰਚੇ ਚਾਰ ਚਫੇਰੇ ਵਿਸੜ ਮੋਗੇ ਦੇ, ਚਰਚੇ ਚਾਰ ਚਫੇਰੇ ਵਿਸੜ ਮੋਗੇ ਦੇ। ਅੱਜ ਵੇਲੇ ਉਹ ਜਿੱਤ ਗਈ ਖੁੱਲ ਕੇ ਤੇਰੇ ਗਲ ਵਿੱਚ ਪੈ ਗਏ ਵਾਲ ਕੁੜੇ।
ਬਹੁਤ ਬਹੁਤ ਵਧਾਈਆਂ ਹੁਣ ਜੀ ਤੁਹਾਨੂੰ। ਹਾਂਜੀ ਹਾਂਜੀ, ਨਿੰਮੇ ਨੂੰ ਵੀ ਹੁਣ ਜੀ। ਹਾਂ,
ਹੋਰ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਅੱਜ, ਦਰਸ਼ਨ ਦਿੱਤੇ ਜੀ ਤੁਸੀਂ।
ਸ਼ੁਕਰ ਸ਼ੁਕਰੀਆ ਸ਼ੁਕਰੀਆ ਸ਼ੁਕਰੀਆ। ਨਹੀਂ, ਬਹੁਤ ਸੋਹਣਾ ਪ੍ਰੋਗਰਾਮ ਹੈ ਜੀ। ਸਾਰੇ ਬੰਦੇ ਬਹੁਤ ਸੋਹਣੇ ਟੌਰਾਂ ਕੱਢੀਆਂ ਹੋਈਆਂ, ਸਾਰੇ ਜੱਜ ਰਹੇ ਆ। ਹਾਂਜੀ ਹਾਂ, ਡਰੋਨ ਉੱਡਦਾ ਜਦ ਸਾਡੇ ਹਵਾ ਦੇ ਉੱਪਰ ਨੂੰ ਆ ਜਾਂਦਾ ਨਾ ਇਹ,
ਫਿਰ ਹਵਾ ਦਾ ਧੂਤੜੇ ਫਿਰ ਧੂਤੜੇ ਚੜਦੇ।
ਤੁਰ ਤੁਰਤੜੀਆਂ ਚੜ੍ਹਦੀ ਠੰਡ ਵਾਲੀਆਂ ਫਿਰ ਨਾ। ਚਲੋ ਭਾਈ ਹੁਣ ਫਿਰ ਨਿੰਮੇ ਨੂੰ ਮਿਲੋ ਭਾਈ, ਨਿੰਮੇ ਨੂੰ। ਹੋਰ ਠੀਕ ਠਾਕ ਵੀਰੇ ਯਾਰ? ਹੋਰ ਸੁਣਾਓ, ਠੀਕ ਆ ਜੀ? ਸ਼ੁਕਰ ਹੈ ਜੀ ਬਹੁਤ ਬਹੁਤ ਜੀ। ਹਾਂਜੀ ਹਾਂਜੀ, ਤੇ ਇੱਧਰ ਵੀਰ ਬਰੇ ਵੀਰ ਹੁਣੇ ਆਏ ਨੇ, ਮਿਲਦੇ ਫਿਰ ਤੁਹਾਨੂੰ। ਓਕੇ ਜੀ। ਵੀਰਾਂ ਦਾ ਬਹੁਤ ਸੋਹਣਾ ਗਰੁੱਪ ਆ, ਬੜਾ ਸੋਹਣਾ ਗਾਇਆ ਤੇ ਵੀਰ ਦੇ ਹੋਰ ਵੀ ਇੱਕ ਦੋ ਗਾਣੇ ਵੀ ਆਏ ਆ। ਤੇ ਕਿਆ ਨੰਬਰ ਹੈ, ਕਿੱਥੋਂ ਕ- ਆਪਣੇ?
ਨਵੀਂ ਧਾਲੀਵਾਲ ਮਲਵਈ ਗਿੱਧਾ ਜੀ, ਇੰਸਟਾਗ੍ਰਾਮ ਫੇਸਬੁੱਕ ਤੇ ਤੁਸੀਂ ਫੋਲੋ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ, ਜੀ ਜੀ ਜੀ।
ਇਕਿਆਸੀ ਚਾਰ ਸੌ ਪੈਂਹਠ ਛਿਆਲੀ ਤਿੰਨ ਸੌ ਤੇਤੀ।
ਆਪਣਾ ਵਿਜ਼ਿਟਿੰਗ ਕਾਰਡ ਵੀ ਹੈ ਆਪਣੇ ਕੋਲ?
ਹਾਂਜੀ ਹਾਂਜੀ, ਉਹ ਦਿਖਾ ਦਿੰਦੇ ਆ, ਸਾਡਾ ਨੰਬਰ ਵੀ ਆ, ਕਿਉਂਕਿ ਇਹ ਆ ਭਰਾਵਾਂ ਨਾਲ ਅੱਜ ਬਾਈ ਜੀ ਪਹੁੰਚੇ ਨੇ।
ਉਹ ਉਹ ਦਿਖਾ ਦਿਓ, ਸਭ ਤੋਂ ਬੈਟਰ ਹੈ। ਹਾਂਜੀ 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 ਹਾਂਜੀ, ਹਾਂ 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 ਹਾਂ। ਨਾ ਵੀਰ ਨਾਲ ਮੈਂ ਗੱਲਾਂ ਕਰੀਆਂ, ਵੀਰ ਨੇ ਸਾਰੇ ਮੇਰੀ ਦੱਸੀ ਹਿਸਟਰੀ ਆ।
ਆ ਵੇ
ਲਓ ਜੀ, ਵੀਰ ਉਹਨਾਂ ਦਾ ਇੱਥੇ ਆ ਦਿਖਾ ਦਿੰਦੇ ਆਹ ਭਾਈ ਵੀਰ ਦਾ ਵਿਜ਼ਿਟਿੰਗ ਕਾਰਡ, ਤੇ ਇੱਥੇ ਸਕਰੀਨਸ਼ਾਟ ਲੈ ਲਓ ਜੀ, ਵੀਰ ਉਹਨਾਂ ਨਾਲ ਕਰ ਲਿਓ ਡੀਲ ਤੇ ਬੜੇ ਪੂਰੇ ਜਾਗੋ ਜੁਗੋ ਜੋ ਵੀ ਸਾਰਾ ਪ੍ਰੋਗਰਾਮ ਕਰਦੇ ਆ।
ਜ਼ਰੂਰ ਜਮਾ। ਇੱਧਰ ਦੇਖੋ ਬਾਈ ਨਿੰਮਾ ਵੀ ਨਾਲ ਪਹੁੰਚਿਆ ਅੱਜ।
ਹੂੰ, ਹਾਂਜੀ ਹਾਂਜੀ, ਨਿੰਮਾ ਵੀ ਨਾਲ ਪਹੁੰਚਿਆ। ਧੰਨਵਾਦ, ਤੁਸੀਂ ਸਾਡਾ ਨਾਂ ਲੱਤਾ, ਇੰਨਾ ਯਾਦ ਰੱਖਿਆ ਤੁਸੀਂ।
ਨਹੀਂ ਨਹੀਂ ਨਹੀਂ, ਗੱਲਬਾਤ ਨਹੀਂ ਨਹੀਂ ਨਹੀਂ, ਸਾਡੇ ਭਰਾ ਨੇ ਕਹਿੰਦਾ ਟੇਢੀ ਪੱਗ ਵਾਲਿਆ ਮਾਰ ਨਿੰਮਿਆ ਲਲਕਾਰਾ, ਇਹ ਆ ਨਿੰਮਾ ਸਾਡਾ ਟੇਢੀ ਪੱਗ ਵਾਲਾ ਬਾਈ ਦੇ
ਹਾਂ ਹੂੰ ਹਾਂ, ਇਹਦੀ ਨਿੰਮੇ ਦੀ ਉਹਨਾਂ ਵੀਰੇ ਹੁਣ ਤੁਸੀਂ ਮਾੜਾ ਜਿਹਾ ਆਪਣੇ ਵਰਗੀ ਪੱਗ ਬੰਨਣੀ ਹੁਣ।
ਬੰਨ ਦੇਣੇ ਆ ਜਮਾ, ਜਚਾ ਦੇਣਾ ਨਿੰਮੇ ਨੂੰ।
ਹਾਂ ਹਾਂ, ਨਿੰਮਾ ਵਜਦਾ ਹਾਂ।
ਇੱਕ ਦਿਨ ਮਾਲਕ ਸਬੱਬ ਬਣਾਵੇ ਕਿਤੇ ਤੁਹਾਡੇ ਪਿੰਡ ਵੀ ਆਵਾਂਗੇ, ਰੌਣਕਾਂ ਲਾਵਾਂਗੇ।
ਜ਼ਰੂਰ ਜ਼ਰੂਰ ਜ਼ਰੂਰ, ਆ ਜਾਓ ਕਦੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ
ਭਣਾ ਦੀ ਮੋਟਰ ਤੇ ਉਹੀ ਦਸ ਮਿੰਟ ਬਹਿ ਕੇ ਮਹਿਫਲ ਲਾ ਲਈਏ।
ਝਾੜ ਲੱਗ ਚੱਲੇ ਆ।
ਜਾਓ। ਅੱਜ ਉੱਥੇ ਆਈ ਹੋਇਆ ਮੋਟਰ ਪਰ ਆਇਆ, ਮਾਲੀ ਆਇਆ ਹੋਇਆ ਅੱਜ।
ਹਾਂਜੀ ਹਾਂਜੀ,
ਭਾਈ ਨਿੰਮੇ ਦੇ ਦੁਆਰੇ ਅਸੀਂ ਪੱਗ ਬੰਨਣ ਲੱਗੇ ਆ ਤੇ ਵੀਰ ਤੇ ਬਹੁਤ ਵਧੀਆ ਇਨਫੋਰਮੇਸ਼ਨ ਮਿਲੀ ਮਲਵਾਈ ਗਿੱਧੇ ਬਾਰੇ। ਕਹਿੰਦੇ ਵੀ ਇਹ ਮੋਗੇ ਸਾਈਡ ਤੋਂ ਜਿਹੜੇ ਤੁਸੀਂ ਦੱਸਿਆ ਸੀ ਪਹਿਲਾਂ, ਕਿੰਨੇ ਤੋਂ ਸ਼ੁਰੂ ਹਾਂ, ਕਿੰਨੇ ਕਿੰਨੇ ਸਾਲ ਹੋ ਗਏ?
ਬਠਿੰਡਾ, ਹਾਂਜੀ, ਕਲਿਆਣਾ ਤੋਂ। ਉਸਤਾਦ ਇਹ ਤੇਰਾਂ ਚੌਦਾਂ ਸਾਲ ਹੋ ਗਏ ਸੀ ਸਾਨੂੰ।
ਤੇਰਾਂ ਚੌਦਾਂ ਸਾਲ ਹੋ ਗਏ ਲਾਈਨ 'ਚ ਪਿਆ ਨੂੰ।
ਬਚਪਨ ਦੇ ਵਿੱਚ ਬਹੁਤ ਛੋਟੇ ਸੀ, ਪੜ੍ਹਦੇ ਪੜ੍ਹਦੇ ਇੱਧਰ ਨੂੰ ਆ ਗਏ, ਕਿਉਂਕਿ ਸੋਚ ਸੀਗੀ ਵੀ ਫੈਮਿਲੀ ਤੇ ਬਰਡਨ ਨਹੀਂ ਬਣਨਾ, ਬੋਝ ਨਹੀਂ ਬਣਨਾ, ਵੀ ਆਪਦਾ ਨਾਲ ਦੀ ਨਾਲ ਇਨਕਮ ਸੋਰਸ ਵੀ ਰੱਖਿਆ।
ਹੂੰ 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 ਹੂੰ
ਸ਼ੌਂਕ ਦੇ ਨਾਲ ਨਾਲ ਪ੍ਰੋਫੈਸ਼ਨ ਕਦੋਂ ਬਣ ਗਿਆ ਪਤਾ ਹੀ ਨਹੀਂ ਲੱਗਿਆ।
ਹੂੰ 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 ਹੂੰ। ਨਹੀਂ, ਬਹੁਤ ਵਧੀਆ। ਜਿੱਦਾਂ ਹੁਣ ਤੁਸੀਂ ਇੱਕ ਵਿਆਹ ਪ੍ਰੋ- ਪ੍ਰੋਗਰਾਮ 'ਚ ਤੁਸੀਂ ਲਾਉਂਦੇ ਆ ਤੇ ਇੱਕ ਐਂਟਰਟੇਨ ਹੋ ਜਾਂਦਾ, ਜਿੱਦਾਂ ਵੀ ਕੋਈ ਬੰਦੇ ਨੂੰ ਕਿਸੇ ਨੂੰ ਨਚਾਉਣਾ ਆਪਣੀ ਬੋਲੀਆਂ ਦੇ ਪਰ, ਠੀਕ ਨਹੀਂ?
ਹਾਂਜੀ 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 ਹਾਂਜੀ।
ਬਹੁਤ ਬੜੀ ਇਹ ਵੀ ਕਲਾ ਹੀ ਆ।
ਬਾਕੀ ਬਾਈ ਜੀ ਆਪਣੇ ਮੁੰਡੇ ਤਕਰੀਬਨ ਸਾਰੇ ਐਜੂਕੇਟਡ ਨੇ, ਵੀ ਉਹ ਨਹੀਂ ਕੋਈ ਡਿਗਰੀ ਹੋਲਡਰ ਆ, ਕੋਈ ਗ੍ਰੈਜੂਏਸ਼ਨ ਆ, ਜਿੱਦਾਂ ਵੀ ਸਿਸਟਮ ਹੈਗਾ ਸਟੱਡੀ ਨਾਲ, ਹਾਂ ਸਮਾਰਟ ਆ ਕੋਈ।
ਜੀ ਜੀ ਜੀ। ਹੂੰ ਹੂੰ ਹੂੰ। ਨਹੀਂ ਦੇਖੇ ਮੈਂ ਜਿੰਨੇ ਵੀ ਤੁਹਾਡੇ ਸਾਰੇ ਮੁੰਡੇ ਘੈਂਟ ਘੈਂਟ ਆ, ਐਨ ਪੂਰੇ ਲੰਬੇ ਲੰਜੇ ਛੇ ਛੇ ਫੁੱਟੇ ਸਾਰੇ ਮੁੰਡੇ ਘੈਂਟ ਆ ਸਾਰੇ ਮੁੰਡੇ।
ਹਾਂਜੀ ਸਾਰੇ ਵਧੀਆ।
ਹਾਂ, ਹੁਣ ਬਦਲਿਆ ਥੋੜਾ ਜਿਹਾ, ਹੁਣ ਗੱਲ ਜੀ ਬਣੀ ਥੋੜੀ ਜੀ।
ਹੂੰ
ਹਾਂ, ਪਹਿਲਾਂ ਤਾਂ ਐਂ ਲੱਗਦਾ ਜਿੱਦਾਂ ਕੋਈ ਉੱਪਰ ਰੱਖੀ ਹੁੰਦੀ ਹੈ।
ਹੂੰ, ਟੇਢੀ ਹੋਈ ਪਈ ਤੀ।
ਹਾਂ, ਟੇਢੀ ਪੱਗ ਵਾਲਿਆ।
ਹੂੰ, ਬਾਈ ਨੇ ਗਾਣਾ ਵੀ ਤਾਂ ਹੀ ਗਾਉਣਾ ਤਾ ਨਾ।
ਟੇਢੀ ਪੱਗ ਵਾਲਾ ਮੈਂ ਲਾਇਆ ਸੀ, ਮੈਂ ਕਿਹਾ ਮਾਰ ਮੁੰਡਿਆ ਲਲਕਾਰਾ, ਇਹ ਹੈ ਨਿੰਮਾ ਜੱਟ।
ਹੂੰ। ਨਿੰਮਾ ਜੀ ਫਰੂਟ ਖਾਂਦੇ ਹੋਏ ਆ। ਤੂੰ ਭੁੱਲਿਆ ਤੇ ਮੈਂ ਤੇਰੇ ਵਾਸਤੇ ਲਿਆਂਦੀ ਆ।
ਨਹੀਂ ਨਹੀਂ ਜੀ ਮੇਰੇ ਕੋਲ
ਬਸ ਬਸ ਭਾਈ, ਨਿੰਮੇ ਤੇ ਹੋਰ ਬੰਦੇ ਮਿਲਣ ਆ ਗਏ, ਮੈਨੂੰ ਨਹੀਂ ਮਿਲ ਰਿਹਾ, ਸਾਰੇ ਨਿੰਮੇ ਨੂੰ ਮਿਲ ਰਹੇ ਆ। ਨਿੰਮੇ ਤੇਰੀ ਜ਼ਿਆਦਾ ਚੜਾਈ ਆ ਬਾਈ, ਤੈਨੂੰ ਇਹ ਭੇਜੇਗਾ ਨਾ ਹੁਣ। ਹਾਂ।
ਵਾਲੇ ਲਿਆਂਦਾ ਤਾਂ
ਹੂੰ, ਅਸੀਂ ਤਾਂ ਗੱਡੀ 'ਚ ਬੈਠ ਗਏ ਬਾਈ, ਬਹੁਤ ਠੰਡ ਆ।
ਬਾਈ ਰਿਕਾਰਡ ਤੋੜਤਾ।
ਲੱਤਾਂ ਨਾ ਆਪਣੇ ਆਪੇ ਆਪੇ ਕੰਬ ਰਹੀਆਂ, ਜਿੱਦਾਂ ਉਹ ਐ ਨਹੀਂ ਹੁੰਦੀ ਕੰਬਣੀ, ਵਾਈਬ੍ਰੇਸ਼ਨ ਲੱਗੀ ਹੁੰਦੀ।
ਹੋਰ ਵਾਈਬ੍ਰੇਸ਼ਨ ਲੱਗੀ ਹੁੰਦੀ ਹੈ।
ਨਿੰਮੇ ਇਹ ਗੱਡੀ ਨਾ ਬਹੁਤ ਸੋਹਣੀ ਲੱਗ ਗਈ। ਖੜੇ ਮੈਂ ਪੱਖਾ ਬੰਦ ਕਰਦਾ। ਸਾਡੀ ਗੱਡੀ ਬਹੁਤ ਸੋਹਣੀ ਲੱਗ ਗਈ। ਅਸੀਂ ਸਾਰਾ ਵਿਆਹ ਇੱਥੇ ਗੱਡੀ 'ਚ ਬੈਠ ਕੇ ਦੇਖ ਰਹੇ ਹਾਂ।
ਹੂੰ
ਤੇ ਉਹ ਦੇਖੋ, ਤੇ ਸਾਰਾ ਵਿਆਹ ਅਸੀਂ ਦੇਖ ਰਹੇ ਹਾਂ ਪੂਰਾ, ਇੱਧਰ ਚਾਰੇ ਪਾਸੇ ਪੂਰਾ ਦਿਖਦਾ ਇਸ ਟਾਈਮ ਸਾਨੂੰ ਵੀ ਕਿਆ ਕੁਛ ਆ ਵਿਆਹ ਦੇ ਵਿੱਚ। ਉੱਧਰ ਭਾਈ ਫੋਟੋ ਵੀ ਹੋ ਰਹੀਆਂ ਤੇ ਅਸੀਂ ਪੂਰਾ ਵਿਆਹ ਇੱਥੇ ਬੈਠੇ ਗੱਡੀ 'ਚ ਬੈਠੇ ਇੰਜੋਏ ਕਰ ਰਹੇ ਹਾਂ।
ਹੂੰ ਹੋਰ
ਗਰਮ ਏਸੀ ਲਾਇਆ ਹੋਇਆ, ਹੁਣ ਸਾਡੀ ਥੋੜੀ ਠੰਡ ਉਤਰੀ ਹੈ।
ਠੰਡ ਉਤਰੀ ਹੈ।
ਹਾਂ ਨਿੰਮੇ, ਟਿੱਕੀ ਖਾਣ ਨੂੰ ਜੀ ਕਰਦਾ, ਗਰਮ ਗਰਮ ਹੀ ਟਿੱਕੀ ਖਾ ਕੇ ਆਈਏ।
ਹੂੰ ਚੱਲਦੇ ਆ ਬਾਈ ਟਿੱਕੀ। ਆਪਣਾ ਪਹਿਲਾਂ ਇਹਦਾ ਮਾੜਾ ਗਿਆ ਆਪਣਾ ਵੀ ਗਰਮ ਹੋ ਜਾਈਏ ਗੱਡੀ 'ਚ ਬੈਠ ਕੇ।
ਮੈਂ ਹਾਂ ਥੋੜੇ ਹੋਰ ਗਰਮ ਜਿਹੇ ਹੋ ਜਾਈਏ ਫਿਰ।
ਵੀਰ ਨੇ ਵਿਆਹੀ ਭਾਬੋ ਮੇਰੀ, ਸੱਚੀ ਮੁੱਚੀ ਭੈਣ ਹੀਰ ਦੀ। ਜਿਹੜੀ ਵੀਰ ਨੇ ਵਿਆਹੀ ਭਾਬੋ ਮੇਰੀ, ਸੱਚੀ ਮੁੱਚੀ ਭੈਣ ਹੀਰ ਦੀ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ। ਜਿਵੇਂ।
JaanMahal YouTube channel ਤੁਹਾਡਾ ਨਾ?
ਹੋ ਗਏ, ਟਿੱਕੀਆਂ ਬੰਦ ਹੋ ਗਈਆਂ ਬਾਈ ਇੱਧਰ।
ਮੁੱਕ ਗਈਆਂ।
ਆ ਦੂਜੀ ਤਿਆਰੀ ਸ਼ੁਰੂ ਹੋ ਗਈ, ਸ਼ਾਮ ਨੂੰ ਲੱਗਦਾ ਫੇਰ ਪਾਰਟੀ ਆ। ਲਾਈਟਾਂ ਲੂਟਾਂ ਲਾਤੀ ਇਹਨਾਂ ਨੇ ਉੱਪਰ। ਆਹ ਜਿਵੇਂ ਆਪਾਂ ਵੀ ਇਹੋ ਜਿਹੀ ਲੈ ਲਈਏ, ਮੈਂ ਕਹਿੰਦਾ ਕਿ ਪੈਲਸ ਯਾਰ
ਹੈਂ
ਖੜ ਕੇ ਦੇਖੀ ਜਾਏਗਾ ਨਾ ਬਸ।
ਬਾਈ, ਖੇਚਲਾ ਬਹੁਤ ਹੈ ਇਹਨਾਂ ਨੇ।
ਲੈ ਖੇਚਲਾ ਕਾਹਦੀ ਆ?
ਹੂੰ
ਆਹ ਦੇਖਿਆ, ਸੁੱਕੇ ਇੱਕ ਵਾਰੀ ਪੈਸੇ ਲੱਗਣੇ ਆ, ਉਹਦਾ ਕਮਾਈ ਉਹ ਕਮਾਈ ਆ ਫਿਰ। ਲਿਆਓ ਬਾਈ ਯਾਰ, ਕੁਝ ਖਾਈਏ ਗਰਮ ਗਰਮ ਜਾ। ਅਸੀਂ ਤਾਂ ਫੇਰ ਆਏ ਗੱਡੀ 'ਚ ਬੈਠੇ, ਪੱਖਾ ਬੰਦ ਕਰ ਦਵਾਂ। ਟਿੱਕੀ ਗੱਡੀ 'ਚ ਬੈਠੇ ਖਾਧੀ ਤੇ
ਹੋਰ ਆ ਗੇਰਨ ਲੱਗੇ ਹੁਣ ਅਸੀਂ।
ਹੈ ਨਿੰਮਾ, ਤੈਨੂੰ ਕਿਆ ਚੀਜ਼ਾਂ ਸਿਖਾਈ ਜਾਂਦਾ ਮੈਂ
ਹੂੰ ਹਾਂ
ਇੱਥੇ ਬਾਈ? ਇਹ ਨਹੀਂ ਬੰਦੇ ਸੁਧਰ ਸਕਦੇ ਹੈ,
ਬਾਈ, ਹੁਣ ਮੈਂ ਤਾਂ ਗੇਰ ਨਹੀਂ ਹੁੰਦੇ ਕਿਤੇ ਗੇਰ ਕਾਤੇ।
ਇਹ ਬੰਦੇ ਨਹੀਂ ਸੁਧਰ ਸਕਦੇ ਹੈਗੇ। ਹੂੰ
ਹੁਣ ਪਾਣੀ ਪੀ ਲਵਾਂ
ਜੋ ਮਰਜ਼ੀ ਵੀ, ਭਾਵੇਂ ਜ਼ਹਿਰ ਪੀ ਲੈ।
ਨਾਲੇ ਹਾਂ ਨਾ।
ਹੂੰ ਚੱਲ ਮੈਂ ਹੁਣ ਰੋਟੀ ਦਾ ਟਾਈਮ ਹੋ ਗਿਆ, ਚਾਰ ਵੱਜ ਚੱਲੇ, ਸਾਢੇ ਤਿੰਨ ਹੋ ਗਏ, ਤੇ ਰੋਟੀ ਖਾਈਏ ਤੇ ਨਿਕਲੀਏ, ਸ਼ਗਨ ਫੜਾਈਏ ਤੇ ਨਿਕਲ ਚੱਲੀਏ ਬਸ। ਹੁਣ
ਆਪਾਂ ਐ ਲੱਗਦਾ ਵੀ ਆਪਾਂ ਠੰਡ ਲੱਗਦੀ ਨਹੀਂ, ਗਰਮੀ ਚ ਬੈਠੇ ਆ।
ਅਸੀਂ ਗੱਡੀ ਪੂਰੀ ਗਰਮ ਕਰੀ ਹੋਈ ਹੈ।
ਹੂੰ
ਹੁਣ ਥੋੜਾ ਜਿਹਾ ਭੰਗੜਾ ਵੀ ਜੇ ਦੇਖ ਲਈ ਉਹਨੇ ਯਾਰ, ਵੀ ਡੀਜੇ ਵਾਲੇ ਵੀ ਕਰੇ ਹੋਏ ਆ, ਡਾਂਸਰਾਂ ਕਰੀ ਮੜ ਉਹਨਾਂ ਵੀ ਦੇਖ ਲਈ ਯਾਰ ਜਾ ਕੇ, ਉਹ ਵੀ ਦੇਖਦੇ ਜਾ ਕੇ ਭਾਈ।
ਹਾਂ, ਦੇਖਣਾ ਪੈਣਾ ਬਾਈ।
ਹੁਣ ਥੋੜਾ ਜਿਹਾ ਭਾਈ ਯਾਰ ਪੈਸੇ ਖਰਚੇ ਹਰੇਕ ਚੀਜ਼ ਵਾਸਤੇ ਬੰਦਾ ਖਰਚ, ਸਾਡਾ ਕੋਈ ਚੀਜ਼ ਦੇਖੇ, ਉਹ ਵੀ ਦੇਖਦੇ ਜਾ ਕੇ।
ਹੂੰ ਉਹੀ ਤਾਂ ਗੱਲ ਹੈ।
ਚਲੋ ਹੂੰ ਚਲੋ ਚੱਲੀ ਦੇਖਦੇ ਜਾ ਕੇ। ਉਹ ਮੁੰਡੇ ਸਾਹਮਣੇ ਖੜੇ, ਸਾਹਮਣੇ ਮੁੰਡੇ ਆ ਆ ਜਿਹੜੇ ਅੰਦਰ ਪਰਫਾਰਮੈਂਸ ਕਰਦੇ ਆ, ਭੰਗੜਾ ਪਾਉਂਦੇ ਆ ਤੇ ਆਪਣੇ ਫੋਟੋ ਫੋਟੋ ਖਿੱਚ ਰਹੇ ਆ ਇੱਥੇ।
ਪਰਾਸ਼ਰ ਫੈਮਿਲੀ, ਤਿਵਾੜੀ ਫੈਮਿਲੀ ਔਰ ਧੀਮਾਨ ਫੈਮਿਲੀ, ਬੌਬੀ ਜੀ।
ਆ ਜਾ ਵੀ, ਆ ਜਾ। ਡੀਜੇ ਵਾਲੇ ਬਾਬੂ ਗਾਣਾ ਚਲਾ ਦੇ, ਮੈਂ ਡੀਜੇ ਵਾਲੇ ਬਾਬੂ ਗਾਣਾ ਚਲਾ ਦੇ।
ਡੀਜੇ ਵਾਲਾ ਅੰਦਰ ਗਾਣੇ ਚਲਾਉਂਦਾ ਇਹ।
ਹਾਂ,
ਨਾਲ ਸ਼ੁਕਰੀਆ ਭਾਜੀ, ਬਹੁਤ ਸੋਹਣਾ ਪ੍ਰੋਗਰਾਮ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ
ਬਹੁਤ ਵਧੀਆ ਪ੍ਰੋਗਰਾਮ ਦਾ ਜੀ,
ਹਾਂਜੀ ਹਾਂਜੀ ਹਾਂਜੀ,
ਪਹੁੰਚਣ ਤੇ। ਹਾਂਜੀ,
ਬਹੁਤ ਵਧੀਆ ਪ੍ਰੋ ਬਹੁਤ ਵਧੀਆ ਪ੍ਰੋਗਰਾਮ ਤੇ ਐਨ।
ਤੁਸੀਂ ਫੋਨ ਕਰਦੇ ਰਹੇ ਤਾਂ ਅਸੀਂ ਆਏ ਜ਼ਰੂਰ। ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ, ਧੰਨ ਧੰਨ ਹੋਈ ਪਈ ਹੈ ਐਨ ਪੂਰੀ।
ਨਿੰਮੇ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ
ਹਾਂਜੀ ਹਾਂ, ਹਾਂਜੀ ਹਾਂ, ਜ਼ਰੂਰ।
ਹੁਣ australia ਲੈ ਕੇ ਆਉਣਾ ਜੀ ਨਿੰਮਾ ਆਪਾਂ ਨੇ, ਪੇਪਰ ਤੁਸੀਂ ਭੇਜ ਦਿਓ ਆਪਾਂ।
ਅਸੀਂ ਤਾਂ ਕਹਿੰਦੇ welcome, ਜਦ ਮਰਜ਼ੀ ਆਓ, ਮੋਸਟ welcome ਹੈ।
ਹਾਂਜੀ ਹਾਂਜੀ ਜੀ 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 ਜੀ, ਓਕੇ, ਸ਼ੁਕਰੀਆ। ਫਿਰ ਹੁਣ ਮੈਂ ਅੱਗੇ ਹੀ ਪਹੁੰਚ।
ਹਾਂਜੀ, ਅੱਛਾ ਜੀ।
ਬਾਈ ਜੀ, ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ, ਸਾਰੇ ਬੰਦਿਆਂ ਨੇ ਬਹੁਤ ਪ੍ਰੇਮ ਦਿੱਤਾ ਸਾਰਿਆਂ ਨੇ, ਤੇ ਐਦਾਂ ਲੱਗਿਆ ਜਿੱਦਾਂ ਤੁਸੀਂ ਆਪਣੀ ਆਪਣੀ ਫੈਮਿਲੀ ਨੂੰ ਮਿਲੇ ਕੋਈ ਤਿੰਨੇ ਹਨਾ, ਘਰ ਦੇ ਕੋਈ ਕੋਈ ਭਰਦੇ ਵਿਆਹ ਹੋ, ਸਭ ਨੇ ਇੰਨੇ ਪਿਆਰ ਨਾਲ ਮਿਲੇ।
ਹਾਂ, ਆਪਣਾ ਆਪਣੇ ਘਰ ਦੇ ਹੀ ਵਿਆਹ ਹੋਵੇ। ਹਾਂ,
ਅਸੀਂ ਵਿੱਚ ਕੁਝ ਨਾ ਵੀਡੀਓ ਬਣਾਈ ਹੈ, ਕੋਈ ਨਹੀਂ ਬਣਾਈ ਹੈਗੀਆਂ। ਬਹੁਤ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੇ। ਪਰ ਅਸੀਂ ਵੀ ਇੱਦਾਂ ਹੂੰ ਕੈਮਰਾਮੈਨ ਅੱਜ ਹੈ ਨਹੀਂ ਤਾਂ, ਨਹੀਂ ਤਾਂ ਅੱਜ ਪੂਰਾ ਦਿਖਾਉਣਾ ਤੇ ਵੀ ਯਾਰ ਕਿੰਨਾ ਪਿਆਰ ਸਤਿਕਾਰ ਦੇ ਰਹੀ ਸਾਰੀ ਫੈਮਿਲੀ ਯਾਰ, ਬਹੁਤ ਜ਼ਿਆਦਾ ਸਾਰਿਆਂ ਨੇ ਪਿਆਰ ਸਤਿਕਾਰ ਦਿੱਤਾ ਅੱਜ ਯਾਰ।
ਟਾਈਮ ਹੀ ਨਹੀਂ ਲੱਗਿਆ ਸਾਡੇ ਕੋਲ, ਫੋਟੋ ਉਹ ਆਏ ਨਹੀਂ ਤਾਂ ਕੈਮਰਾਮੈਨ ਆਏ ਨਹੀਂ ਤਾਂ। ਹਾਂ
ਹੁਣ ਵੀ ਲਾਈਨਾਂ ਲੱਗੇ ਸੀ, ਗੱਡੀ ਅੱਗੇ ਲਿਆਏ ਤੇ ਲੰਘਣੀ ਇੱਥੇ ਨੂੰ ਪੂਰੀ ਬਰਾਬਰ ਬਰਾਬਰ ਜਿਹੀ ਖੜੀ ਗੱਡੀ ਆ।
ਹਾਂ, ਬਾਈ ਨੂੰ ਕਹਦੇ ਮਾੜਾ ਪਿੱਛੇ ਕਰ ਲੈ,
ਬਾਈ ਗੱਲ ਆ ਥੋੜੀ ਜਿਹੀ ਪਿੱਛੇ ਨੂੰ ਮੈਂ ਛੱਲ
ਹੌਰਨ ਮਾਰ ਰਹੀ। ਚੱਲ ਬੁਲਾਓ,
ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਬੁਲਾ।
ਤੂੰ ਵੀ ਪੁੱਤ ਬੁਲਾ, ਤੂੰ ਵੀ ਬੁਲਾ ਦੇ, ਕਹਿ ਦੇ ਪੁੱਤ, ਹੱਥ ਜੋੜ ਕੇ ਦੇ ਲੈ ਬੇਟਾ, ਬੁਲਾ ਦੇ।
ਨਿੰਮਾ ਮੈਨੂੰ ਹਰ ਵਾਰ ਕਹਿੰਦਾ ਤਾ ਵੀ ਮੇਰੇ ਭਾਈ ਭਤੀਜਿਆਂ ਨੂੰ ਥਾਰ ਵਿੱਚ ਗੇੜਾ ਦਵਾ ਦੇ। ਮੈਂ ਕਿਹਾ
ਉਹ ਕਹਿੰਦੀ ਐ ਕਰਦੀ ਕਹਿੰਦੀ ਕਹਿੰਦੀ ਚਾਚੂ ਤੀ ਗੇੜਾ ਦਿਖਾਉਂਦਾ ਹੀ ਨਹੀਂ।
ਬਸ ਹੁਣ ਆ ਖੁਸ਼ ਆ ਹੁਣ, ਦੇਖ ਲਓ ਦੇਖ ਲਓ ਕਿੱਥੇ ਜਾਣਾ, ਪੀਜ਼ੇ ਖਾ ਕੇ ਆਈਏ ਫਿਰ ਹੁਣ ਕਿ ਸਮੋਸੇ ਖਾਣੇ ਆ।
ਖੁਸ਼ ਆ ਨਾ? ਖੁਸ਼ ਆ? ਹੈਂ
ਇੱਕ ਹੁਣ ਤਾਂ ਅਸੀਂ ਫਿਰ ਇੱਕ ਰੈਂਡਮਲੀ ਗੇੜਾ ਦਵਾਵਾਂਗੇ ਫਿਰ ਕਿਸੇ ਦਿਨ। ਰੈਂਡਮਲੀ ਕਿਦਾਂ, ਮੈਂ ਤਾਂ ਅੰਗਰੇਜ਼ੀ ਜ਼ਿਆਦਾ ਭੁੱਲ ਗਿਆ ਮੈਨੂੰ ਲੱਗਦਾ।
ਹੈਂ ਨਹੀਂ ਨਹੀਂ,
ਹਾਂ
ਇਹ ਸਿੱਧੀ ਨਹੀਂ ਨਾ ਬੋਲਦੀ ਤਾਂ ਕਰਕੇ ਸਤਿ ਸ੍ਰੀ ਅਕਾਲ ਪਾ ਲਾਉਣ ਜਗਤੀ।
ਨਹੀਂ ਬੋਲਦੀ ਆ।
ਜਗਦੀ ਸਿੱਧੀ ਕਿ ਸਿੱਧੀ ਕਿੱਦਾਂ ਬੋਲੂਗੀ?
ਸਤਿ ਸ਼੍ਰੀ ਅਕਾਲ।
ਪੁੱਤ ਬੁਲਾ ਦੇ, ਪੁੱਤ ਬੁਲਾ ਦੇ, ਜਾ ਕੇ ਨਾ ਪੁੱਤ ਦੇਖ ਆਈ ਨਹੀਂ ਦੇ ਲੈ ਫਿਰ ਕਹਿਣਾ ਨਹੀਂ ਮੰਨਦੇ।
ਤੈਨੂੰ ਐਡੀ ਬੜੀ ਚਾਕਲੇਟ ਦਊਂਗੀ ਮੈਂ ਘਰ ਜਾ ਕੇ।
ਚੱਲ ਬੁਲਾ ਦੇ।
ਹਾਲੇ ਗੇੜਾ ਰਹਿੰਦਾ ਹਾਲੇ ਆਪਣਾ, ਇਹ ਹਾਲੇ ਬਾਅਦ ਚ ਲਾਉਂਗਾ, ਇਹ ਤਾਂ ਛੋਟਾ ਜਿਹਾ ਗੇੜਾ ਦੱਜ। ਠੀਕ ਆ ਬਾਈ,
ਹੂੰ ਉੱਥੇ
ਉਹ ਆਹ ਖੋਲ ਦੇ।
ਖੜ ਜਾ, ਖੜ ਜਾ, ਚਲੋ
ਠੀਕ ਆ ਭਾਈ, ਨੇ ਮੈਂ ਗਲਤੀ ਵਲਤੀ ਮਾਫ ਕਰੀ ਬਾਈ।
ਚੰਗਾ ਬਾਈ, ਮਾਫ ਕਰਦੀ ਆ, ਝਾੜੀ ਦਵਾਤੀ ਵਧੀਆ।
ਹਾਂ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦੀ ਬਾਈ।
ਨਾ ਨਾ, ਮਾਫ ਕਾਹਨੂੰ ਯਾਰ ਬਾਈ।
ਬਾਏ। ਤੇ ਹੁਣ ਟਾਈਮ ਹੋ ਗਿਆ ਜੀ ਗਰਾਊਂਡ ਜਾਣ ਦਾ, ਤੇ ਫਟਾਫਟ ਵਰਦੀ ਚੇਂਜ ਕਰੀ ਤੇ ਪਹੁੰਚੇ ਗਰਾਊਂਡ ਦੇ ਵਿੱਚ। ਜਿੰਨੀ ਕੈਲਰੀ ਅੰਦਰ ਤੇ ਉਨੀ ਕੈਲਰੀ ਬਾਹਰ ਭੱਜ ਨੱਠ ਕੇ ਕਰੀਏ ਦੂਰ। ਮੈਡਮ ਜੀ।